ਹਾਂਜੀ ਦੋਸਤੋ, ਅੱਜ ਅਸੀਂ ਖੜੇ ਹੋਏ ਹਾਂ ਬਹਿਮਣ ਕੌਰ ਸਿੰਘ ਵਾਲੇ ਦੇ ਵਿੱਚ, ਜਿੱਥੇ ਕਿ 10 ਕਿੱਲੇ ਨਰਮਾ ਖਰਾਬ ਹੋ ਚੁੱਕਿਆ ਹੈ। ਪੂਰਾ 10 ਕਿੱਲੇ ਨਰਮਾ ਕਿਸਾਨ ਦਾ ਨਰਮਾ ਖਰਾਬ ਹੋ ਚੁੱਕਿਆ ਤੇ ਆਜੋ ਆਪਾਂ ਕਿਸਾਨ ਨਾਲ ਕਰਾਉਣੇ ਆ ਗੱਲ। ਕੀ ਨਾਮ ਬਾਈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਤੁਹਾਡਾ ਨਰਮਾ ਖਰਾਬ ਹੋਇਆ ਬਾਈ ਇਹ?
ਹਾਂਜੀ, ਹਾਂਜੀ।
ਠੀਕ ਹੈ, ਕੀ ਗੱਲ ਹੋ ਗਈ ਸੀ ਬਾਈ, ਪੂਰੀ ਦੱਸਿਓ ਮਾੜੀ ਜੀ।
ਲੈਣੀ ਸੀ ਗਿਆਨੇ ਵਾਲੋਂ ਜੀ।
ਠੀਕ ਹੈ।
ਪੋਲੋ ਲੈਣ ਗਏ ਸੀਗੇ ਜੀ।
ਹਾਂ।
ਉਹ ਸੀਨ ਉਹਨਾਂ ਨੇ ਨਾਲ ਦਿੱਤੀ ਆਪਾਂ ਨੂੰ।
ਉਹਨਾਂ ਨੇ ਆਪ ਦਿੱਤੀ ਹੋਈ ਹੈ?
ਆਪ ਦਿੱਤੀ ਹੋਈ ਜੀ।
ਠੀਕ ਹੈ, ਪੱਕੇ ਬਿੱਲ ਹੈਗੇ ਤੁਹਾਡੇ ਕੋਲੇ?
ਹੈਗੇ ਜੀ।
ਠੀਕ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਵੀ ਜਿਹੜਾ ਇਹ ਨਰਮਾ ਖਰਾਬ ਹੋਇਆ ਵੈ ਇਸ ਗਰੀਬ ਬੰਦੇ ਦਾ, ਇਹਨੇ ਨਰਮਾ ਕਿਵੇਂ ਬੀਜਿਆ ਸੀ ਤੇ ਕੀ ਬਾਹਣ ਕਿੰਨਾ ਠੇਕੇ ਤੇ ਲੈਤਾ ਸੀਗਾ ਤੇ ਕਿਹਤੋਂ ਪਹਿਲਾਂ ਸਪਰੇਅ ਲਿਆਂਦੀ ਇਹ, ਕਿਹੜੇ ਬੰਦੇ ਤੋਂ ਲਿਆਂਦੀ ਹੋਈ ਹੈ?
ਬਾਈ 45,000 ਨੂੰ ਬਾਹਣ ਲੈਤਾ ਹੋਇਆ ਠੇਕੇ ਤੇ।
ਠੀਕ ਹੈ।
4-10 ਕਿੱਲੇ ਨਰਮਾ ਬਾਈ ਕੋਲੇ।
ਠੀਕ ਹੈ।
ਤੇ ਪਾਣੀ ਵੀ ਤੇ ਚੱਕ ਦਾ ਲੱਗਦਾਗਾ, ਡੀਜ਼ਲ ਮਚਾ ਕੇ ਪਾਣੀ ਲਾਉਣਾ ਪੈਂਦਾ।
ਹਾਂ।
ਇਹ ਬਾਈ ਜਿਹੜਾ ਸਪਰੇਅ ਲੈ ਕੇ ਆਇਆ ਸੀ ਤਾਰਾ ਚੰਦ ਜੁਗਲ ਕਿਸ਼ੋਰ ਕੋਲੋਂ, ਗਿਆਨਾ ਟ੍ਰੇਡਿੰਗ ਕੰਪਨੀ ਵਾਲੇ ਤੋਂ ਸਪਰੇਅ ਲੈ ਕੇ ਆਇਆ ਸੀ ਬਾਈ।
ਠੀਕ ਹੈ ਬਾਈ।
ਤੇ ਉਹਨਾਂ ਨੂੰ ਪੋਲੋ ਮੰਗੀ ਸੀ ਤੇ ਉਹਨਾਂ ਨੇ ਓਸ਼ੀਨ ਨਾਲ ਦਿੱਤੀ।
ਠੀਕ ਹੈ ਬਾਈ।
ਉਹ ਦੋਨੇ ਜਣੋਂ ਰਲਾ ਕੇ ਕਰੀਆਂ, ਕੋਈ ਗਲਤ ਗੁਲਤ ਮਿਸ਼ਰਣ ਹੋਇਆ ਕਿ ਕਿਵੇਂ ਹੋਇਆ।
ਹਾਂ।
ਉਹਦੇ ਨਾਲ ਸਾਰਾ ਨਰਮਾ ਜੀ ਇਹਨਾਂ ਦਾ ਝੁਲਸਿਆ ਹੈਗਾ ਦੂਜੇ ਦਿਨ ਹੀ।
ਠੀਕ ਹੈ।
ਤੇ ਫਿਰ ਜਦੋਂ ਅਸੀਂ ਦੋ ਤਿੰਨ ਵਾਰੀ ਉਹਨਾਂ ਕੋਲੇ ਗਏ ਆੜ੍ਹਤੀਏ ਕੋਲੇ, ਤੇ ਆੜ੍ਹਤੀਆ ਸਾਨੂੰ ਲਾਰੇ ਲੱਪੇ ਲਾ ਦਿਆ ਕਰੇ, ਸਪਰੇਅ ਵਾਲਿਆਂ ਕੋਲੇ ਕਿਤੇ ਲੈ ਜਾਇਆ ਕਰੇ, ਕਿਤੇ ਨਹੀਂ ਲੈ ਕੇ ਜਾਇਆ ਕਰੇ।
ਹਾਂ। ਹਾਂ।
ਫਿਰ ਅਸੀਂ ਖੁਦ ਸਪਰੇਅ ਵਾਲਿਆਂ ਨਾਲ ਪਹੁੰਚ ਕੀਤੀ। ਤੇ ਤਿੰਨ ਕੁ ਚਾਰ ਬੰਦੇ ਮੋਹਤਬਰ ਬੰਦੇ ਪਿੰਡ ਦੇ ਉਹ ਭੇਜੇ।
ਠੀਕ ਹੈ।
ਸਾਨੂੰ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ ਜੀ।
ਤੁਸੀਂ ਕੀ ਬਾਈ ਮੰਗ ਕਰਦੇ ਹੋ ਮਤਲਬ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਦਾ ਜਾਂ ਤਾਂ ਲਾਇਸੈਂਸ ਲੂਸੈਂਸ ਕੈਂਸਲ ਕੀਤਾ ਜਾਵੇ ਜੀ ਆੜ੍ਹਤੀਆਂ ਦਾ, ਆਪਣੇ ਦਾ, ਸਪਰੇਅ ਵਾਲੇ ਦਾ, ਗਿਆਨੇ ਟ੍ਰੇਡਿੰਗ ਵਾਲੇ ਦਾ ਜੀ।
ਹਾਂਜੀ।
ਤੇ ਜਾਂ ਕੋਈ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਕਿਸਾਨ ਦਾ 10 ਕਿੱਲੇ ਨਰਮਾ ਮਸਾਂ ਪੁੱਤਾਂ ਵਾਂਗੂ ਪਾਲੀ ਫਸਲ।
ਤੁਸੀਂ ਕਹਿ ਰਹੇ ਸੀ, ਕਹਿੰਦੇ ਪਹਿਲਾਂ ਹੀ ਬਾਈ ਉਹਨਾਂ ਦੇ ਕਈ ਮਤਲਬ ਡੁਪਲੀਕੇਟ ਸਮਾਨ ਫੜੇ ਗਏ ਹੈਗੇ।
ਉਹ ਬਾਈ ਜੀ ਗਿਆਨੇ ਪਿੰਡ ਉਹਨਾਂ ਨੇ ਸਪਰੇਅ ਦਿੱਤੀ ਸੀ ਆਈ।
ਠੀਕ ਹੈ।
ਉਹਦਾ ਜਦੋਂ ਗਿਆਨੇ ਪਿੰਡ ਸਪਰੇਅ ਦਿੱਤੀ ਤੇ ਉਹਨਾਂ ਦਾ ਸਾਰਾ ਹੀ ਫਸਲ ਖਰਾਬ ਹੋ ਗਈ। ਤੇ ਜਦੋਂ ਕੋਈ ਜ਼ਿਮੀਂਦਾਰ ਭਰਾ ਨੇ ਉੱਥੇ ਰੌਲਾ ਪਾਇਆ ਜਾਂ ਹੋਰ ਕਰਿਆ ਤੇ ਖੇਤੀਬਾੜੀ ਸੈਂਪਲ ਭਰ ਕੇ ਲੈ ਗਏ।
ਠੀਕ ਹੈ।
ਤੇ ਕੋਈ ਮੁੜ ਕੇ ਉਹਨਾਂ ਨੇ ਜਦੋਂ ਸੈਂਪਲ ਭਰ ਕੇ ਲੈ ਗਏ, ਬਾਅਦ ਚ ਕੋਈ ਰਿਪੋਰਟ ਨਹੀਂ ਆਈ ਕੋਈ।
ਅੱਗੇ ਤੁਸੀਂ ਕਹਿ ਰਹੇ ਕਹਿੰਦੇ ਵੀ ਸੈਂਪਲ ਉੱਥੇ ਜਾ ਕੇ ਇਹ ਮਤਲਬ ਸੈਂਪਲਾਂ ਨੂੰ ਮਿਲ ਲੈਂਦੇ ਆ, ਕਹਿੰਦੇ ਉਹ ਸੈਂਪਲ ਫੇਲ ਕਰਾ ਦਿੰਦੇ ਆ ਇਹ।
ਕਰਾ ਜੀ, ਇਹ ਸਰਕਾਰੀ ਦਰਬਾਰੇ ਪਹੁੰਚ ਆਈ, ਤਕੜੇ ਬੰਦੇ ਆ ਜੀ।
ਠੀਕ ਹੈ।
ਇਹ ਆਮ ਗਰੀਬ ਕਿਸਾਨ ਨਾਲ ਕੋਈ ਨਹੀਂ ਖੜਦਾ, ਇਹਨਾਂ ਲੁਟੇਰਿਆਂ ਨਾਲ ਤਾਂ ਸਾਰੀ ਸਰਕਾਰ ਵੀ ਖੜ ਜਾਂਦੀ ਹੈ ਜੀ।
ਠੀਕ ਹੈ।
ਤੇ ਇਸ ਲਈ ਅਸੀਂ ਤਾਂ ਇਹੀ ਕਹਿਣਾ ਵੀ ਇਹਨਾਂ ਦਾ ਜ਼ਿਆਦਾ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਨਹੀਂ ਆਪਣਾ ਇਹਨੂੰ ਜ਼ਿਮੀਂਦਾਰ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ ਜੀ।
ਠੀਕ ਹੈ।
ਨਾਲ ਫਸਲਾਂ ਦੇਖੋ ਜੀ ਤੁਸੀਂ ਕਿੰਨੀਆਂ ਸੋਹਣੀਆਂ ਖੜੀਆਂ, ਤੇ ਇੱਧਰ ਦੇਖੋ ਇਹਦਾ ਕੀ ਹਾਲਾਤ ਹੋ ਗਏ।
ਦੋਸਤੋ, ਬਹਿਮਣ ਕੌਰ ਸਿੰਘ ਵਾਲੇ ਦੇ ਵਿੱਚ ਪੂਰਾ 10 ਕਿੱਲੇ ਨਰਮਾ ਖਰਾਬ ਹੋ ਚੁੱਕਿਆ ਹੈਗਾ। ਤੁਹਾਨੂੰ ਦਿਖਾ ਰਹੇ ਹਾਂ ਆਹ ਨਰਮਾ ਜਿਹੜਾ ਖਰਾਬ ਹੋ ਚੁੱਕਿਆ ਹੈਗਾ। ਪਰ ਕਾਰਨ ਕੀ ਹੈ? ਇਹ ਬਾਈ ਕਹਿੰਦਾ ਵੀ ਸਾਨੂੰ ਸਪਰੇਅ ਨਕਲੀ ਦੇਤੀ ਜਾਂ ਮਤਲਬ ਸਾਨੂੰ ਗਲਤ ਸਪਰੇਅ ਦੇਤੀ। ਤਾਰਾ ਚੰਦ ਜੁਗਲ ਕਿਸ਼ੋਰ ਜੋ ਗਿਆਨੇ ਵਾਲੇ ਆ, ਗਿਆਨਾ ਟ੍ਰੇਡਿੰਗ ਕੰਪਨੀ ਹੈਗੀ, ਉਸ ਸਪਰੇਅ ਕਾਰਨ ਉਹ ਬਾਈ ਮੰਨਦੇ ਆ ਵੀ ਸਾਡੇ ਕਾਰਨ ਖਰਾਬ ਹੋਇਆ ਇਹ?
ਮੰਨਦੇ ਆ ਜੀ।
ਆਪ ਮੰਨਦੇ ਆ ਉਹ?
ਹਾਂਜੀ।
ਤੁਹਾਡੇ ਕੋਲੇ ਬਿੱਲ ਵਗੈਰਾ ਹੈਗਾ ਗਾ?
ਹੈਗਾ ਜੀ ਸਾਰਾ ਕੁਝ।
ਠੀਕ ਹੈ। ਤੇ ਉਹਦੇ ਕਾਰਨ ਬਾਈ ਇਹ ਨਰਮੇ ਦੀ ਸਾਰੀ ਫਸਲ ਖਰਾਬ ਹੋ ਚੁੱਕੀ ਹੈ ਵਿਚਾਰੇ ਦੀ, ਪਰ ਹਜੇ ਤੱਕ ਕੋਈ ਵੀ ਬਾਂਹ ਨਹੀਂ ਫੜੀ ਗਈ ਇਹਦੀ ਕਿਸੇ ਦੀ ਵੀ। ਜਿਹੜੇ ਖੇਤੀਬਾੜੀ ਵਾਲੇ ਹੁੰਦੇ ਆ, ਉਹ ਇੱਕ ਵਾਰੀ ਸੈਂਪਲ ਭਰ ਜਾਂਦੇ ਆ, ਕਹਿੰਦੇ ਬਾਈ ਵਰਗੇ ਕਹਿੰਦੇ, ਪਰ ਅੱਗੇ ਜਾ ਕੇ ਇਹ ਮਤਲਬ ਅਧਿਕਾਰੀਆਂ, ਉੱਚ ਅਧਿਕਾਰੀਆਂ ਨਾਲ ਮਿਲ ਕੇ ਕਹਿੰਦੇ ਵੀ ਸੈਂਪਲ ਫੇਲ ਕਰਾ ਲੈਂਦੇ ਆ। ਪਹਿਲਾਂ ਵੀ ਸੈਂਪਲ ਭਰੇ ਜਾ ਚੁੱਕੇ ਆ ਇਹਨਾਂ ਦੇ, ਪਹਿਲਾਂ ਵੀ ਸੈਂਪਲ ਭਰੇ ਜਾ ਚੁੱਕੇ ਆ, ਪਰ ਇੱਥੋਂ ਸੈਂਪਲ ਭਰੇ ਜਾਂਦੇ ਆ ਲੋਕਾਂ ਦੇ ਸਾਹਮਣੇ, ਪਰ ਅੱਗੇ ਜਾ ਕੇ ਸੈਂਪਲ ਫੇਲ ਹੋ ਜਾਂਦੇ ਹੈਗੇ। ਕਾਰਨ ਕੀ ਹੈ? ਉਹ ਤੁਸੀਂ ਖੁਦ ਸੋਚ ਸਕਦੇ ਹੋ ਵੀ ਅੱਗੇ ਸੈਂਪਲ ਕਿਉਂ ਫੇਲ ਹੋ ਸਕਦੇ ਆ। ਪਰ ਸਾਡੀ ਸਰਕਾਰ ਨੂੰ ਬੇਨਤੀ ਹੈ, ਇਮਾਨਦਾਰ ਸਰਕਾਰ ਜਿਹੜੀ ਭਗਵੰਤ ਮਾਨ ਸਾਹਿਬ ਦੀ ਹੈ, ਕਹਿੰਦੀ ਵੀ ਇਮਾਨਦਾਰ ਸਰਕਾਰ ਹੈ, ਜੇ ਸੱਚੀਓ ਇਮਾਨਦਾਰ ਸਰਕਾਰ ਹੈ ਤਾਂ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਕੁਝ ਵੀ ਹੋ ਜੇ। ਆਪਣੀ ਕਿਸੇ ਨਾਲ ਰੰਜਿਸ਼ ਨਹੀਂ ਹੈ, ਪਰ ਜਿਹੜਾ ਕੰਮ ਗਲਤ ਹੈ ਤਾਂ ਉਹ ਗਲਤ ਹੈ, ਕਿਉਂਕਿ ਇੱਕ ਪਾਸੇ ਸਰਕਾਰ ਕਿਸਾਨ ਨੂੰ ਉੱਚਾ ਚੁੱਕ ਰਹੀ ਹੈ, ਕਿਸਾਨ ਮਜ਼ਦੂਰ ਨੂੰ, ਤੇ ਦੂਜੇ ਪਾਸੇ ਕਿਸਾਨ ਦਾ ਗਲ ਵੱਢਿਆ ਜਾ ਰਿਹਾ ਹੈ ਨਕਲੀ ਸਪਰੇਹਾਂ ਦੇ, ਨਕਲੀ ਬੀਜਾਂ ਦੇ ਕਾਰਨ। ਪਰ ਹਜੇ ਤੱਕ ਇਹਨਾਂ ਦੇ ਕਾਰਵਾਈ ਕੋਈ ਨਹੀਂ ਹੋਈ। ਕਾਰਵਾਈ ਕੋਈ ਨਹੀਂ ਹੋਈ ਕਿਉਂ? ਕਿਉਂਕਿ ਇਹਨਾਂ ਕੋਲੇ ਪੈਸਾ ਹੈਗਾ, ਪੈਸੇ ਦੇ ਜ਼ੋਰ ਤੇ ਇਹ ਬਾਈ ਸਾਰਾ ਕੰਮ ਕਰ ਲੈਂਦੇ ਆ। ਬਾਈ ਕਿਸਾਨ ਦਾ ਕਹਿਣਾ ਵੀ ਇਹ ਪਹਿਲਾਂ ਵੀ ਕਹਿੰਦੇ ਕਈ ਵਾਰੀ ਇਹਨਾਂ ਦਾ ਪਿੰਡਾਂ 'ਚ ਨਰਮਾ ਖਰਾਬ ਹੋ ਚੁੱਕਿਆ, ਪਰ ਇਹਨਾਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਬਾਈ ਕਹਿੰਦਾ ਵੀ ਇਹਨਾਂ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਕਿਉਂ ਬਾਈ?
ਹਾਂਜੀ ਹਾਂਜੀ।
ਲਾਇਸੈਂਸ ਕੈਂਸਲ ਹੋਣਾ ਚਾਹੀਦਾ ਹੈ।
ਲਾਇਸੈਂਸ ਕੈਂਸਲ ਹੋਣਾ ਚਾਹੀਦਾ ਜਨਾਬ।
ਪਰ
ਚਾਹੀਦਾ, ਪਰ ਲਾਇਸੈਂਸ ਤਾਂ ਤੁਹਾਨੂੰ ਪਤਾ ਹੀ ਹੈਗਾ।